ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਫੇਰੋਚੀਚੀ ਦੇ ਵਿੱਚ ਪਹੁੰਚੇ, ਜਿੱਥੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਿਹੜਾ ਆ ਨਗਰ ਦੇ ਦੁਆਰੇ ਜਿਹੜਾ ਆ ਨਗਰ ਕੀਰਤਨ ਸਜਾਇਆ ਗਿਆ। ਉੱਥੇ ਹੀ ਜਿਹੜੀਆਂ ਅਹ, ਪਿੰਡ ਦੀਆਂ ਜਿਹੜੀਆਂ ਸ਼ਖਸੀਅਤਾਂ ਜਾਂ ਮੌਜੂਦ ਨੇ ਔਰ ਬਾਬਾ ਜੀ ਮੌਜੂਦ ਨੇ, ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਪੱਤਰਕਾਰ ਵੀਰ ਗੁਰੂ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਕਵਰੇਜ ਕਰ ਰਹੇ ਹਨ। ਪਿੰਡ ਨਗਰ ਫੇਰੋਚੀਚੀ ਦੀਆਂ ਸਾਰੀਆਂ ਸੰਗਤਾਂ ਅੱਜ ਕਈ ਦਿਨਾਂ ਤੋਂ ਪ੍ਰਭਾਤ ਫੇਰੀਆਂ ਦੇ ਰੂਪ ਵਿੱਚ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾ ਰਹੀਆਂ ਹਨ। ਅੱਜ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਕਰਨ ਤੋਂ ਉਪਰੰਤ ਪੰਜਾਂ ਪਿਆਰੇ, ਚਾਰ ਸਾਹਿਬਜ਼ਾਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਹੇਠ ਨਗਰ 'ਚ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਪਿੰਡ ਦੇ ਸਾਰੇ ਹੀ ਪਤਵੰਤੇ ਸੰਤਾਂ, ਸਾਰੀਆਂ ਹੀ ਸੰਗਤਾਂ ਬੜੀ ਹੁੰਮ ਹੁਮਾ ਕੇ ਸੇਵਾ ਵੀ ਕਰ ਰਹੀਆਂ ਹਨ, ਨਾਲੇ ਗੁਰੂ ਮਹਾਰਾਜ ਦੇ ਨਗਰ ਕੀਰਤਨ ਦੇ ਰੂਪ ਵਿੱਚ ਹਾਜ਼ਰੀਆਂ ਭਰ ਰਹੀਆਂ ਹਨ। ਸਾਰੀਆਂ ਸੰਗਤਾਂ ਦਾ, ਸਾਰੇ ਨਗਰ ਦਾ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਕਿਤੇ ਨਾ ਕਿਤੇ ਨੌਜਵਾਨ ਪੀੜ੍ਹੀ ਜਿਹੜੀ ਆ ਕੇਸਾਂ ਤੋਂ ਜਿਹੜੀ ਅਜੇ ਤੱਕ ਅ, ਕੇਸ ਨਹੀਂ ਰੱਖ ਪਾ ਰਹੇ, ਮੁੰਡਿਆਂ ਨੇ ਬਹੁਤਾਂ ਨੇ ਕੇਸ ਕਤਲ ਕਰਵਾਏ ਹੋਏ ਨੇ। ਕੀ ਕਹਿਣਾ ਚਾਹੁੰਦੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਆ ਮੁੰਡਿਆਂ ਨੂੰ ਸਿੱਖਿਆ ਦਿੱਤੀ ਜਾਵੇਗੀ ਜਿਹੜੇ ਗੁਰਸਿੱਖੀ ਦੇ ਨਾਲ ਜੁੜਨ?
ਬਿਲਕੁਲ ਠੀਕ ਹੈ ਜੀ। ਗੁਰੂ ਮਹਾਰਾਜ, ਅਸੀਂ ਪ੍ਰਭਾਤ ਫੇਰੀਆਂ ਦੇ ਵਿੱਚ ਵੀ ਜਦੋਂ ਸੰਗਤਾਂ ਦੇ ਨੌਜਵਾਨਾਂ ਅੱਗੇ ਇਹੋ ਬੇਨਤੀ ਕਰਦੇ ਹਨ, ਕੇਸ ਰੱਖੋ, ਗੁਰੂ ਦੇ ਸਿੰਘ ਸਜੋ, ਬਾਣੀ ਪੜੋ, ਨਾਮ ਜਪੋ ਤੇ ਨਾਮ ਜਪਾਓ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅਸੂਲਾਂ ਤੇ ਚੱਲੋ। ਗੁਰੂ ਮਹਾਰਾਜ ਸਾਨੂੰ ਇਹੋ ਸਮਝਾ ਕੇ ਗਏ ਹਨ, ਕਿਰਤ ਕਰਨੀ, ਵੰਡ ਕੇ ਛਕਣਾ ਤੇ ਨਾਮ ਜਪਣਾ। ਗੁਰੂ ਪਿਆਰੀ ਸਾਧ ਸੰਗਤ ਜੀ, ਨਗਰ ਦੀਆਂ ਸੰਗਤਾਂ ਬੜੀਆਂ ਹੀ, ਕੁਛ ਵਿਰਲੇ ਹੀ ਸਿੰਘ ਰਹਿ ਗਏ ਹਨ, ਬੱਚੇ ਨੌਜਵਾਨ ਰਹਿੰਦੇ ਹਨ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ। ਜਿਆਦੀਆਂ ਸੰਗਤਾਂ ਅੰਮ੍ਰਿਤਧਾਰੀ ਹਨ, ਗੁਰੂ ਨਾਲ ਬੜੀਆਂ ਹਾਜ਼ਰੀਆਂ ਭਰ ਕੇ ਸੇਵਾ ਵੀ ਕਰਦੀਆਂ ਹਨ ਤੇ ਕੀਰਤਨ ਵੀ ਕਰਦੀਆਂ ਹਨ, ਸ਼ਬਦ ਵੀ ਕਰਦੀਆਂ ਹਨ, ਬਹੁਤ ਸੇਵਾ ਕਰਦੇ ਨੌਜਵਾਨ।
ਸੋ ਸਾਡੇ ਨਾਲ ਪਿੰਡ ਦੇ ਸਰਪੰਚ ਸਰਦਾਰ ਸਤਨਾਮ ਸਿੰਘ ਜੀ ਯੂਥ ਯੂਥ ਆਗੂ ਸਤਨਾਮ ਸਿੰਘ ਜੀ ਮੌਜੂਦ ਨੇ, ਕਰਦੇ ਹਾਂ ਗੱਲਬਾਤ। ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੇ ਤਪ ਸਥਾਨ ਤੇ ਫੇਰੋਚੀਚੀ ਦੇ ਵਿੱਚ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਨਾਲ ਯੂਥ ਦਾ ਵੀ ਬਹੁਤ ਪਿਆਰ ਆ, ਯੂਥ ਦੇ ਵਿੱਚ ਵਿਚਰਦੇ ਹੋ, ਕਬੱਡੀ ਦੇ ਪਹਿਲਵਾਨ ਵੀ ਹੋ। ਕੀ ਲੱਗਦਾ ਕਿ ਕਿਸ ਤਰੀਕੇ ਦੀਆਂ ਟ੍ਰੇਨਿੰਗਾਂ ਜਿਹੜੀਆਂ ਮੁੰਡਿਆਂ ਨੂੰ ਦਿੱਤੀਆਂ ਜਾਣ ਜਿਹੜੇ ਗੁਰੂ ਪ੍ਰਤੀ ਇਹ ਜੇ- ਜਿਹੜੇ ਸੇਵਾ ਦੇ ਨਾਲ ਜੁੜਨ, ਕੇਸਾਧਾਰੀ ਹੋਣ, ਅੰਮ੍ਰਿਤ ਛਕਣ, ਨਾਮ ਜਪਣ ਜੀ?
ਹਾਂਜੀ, ਬਿਲਕੁਲ ਜੀ, ਗੁਰੂ ਦੇ ਬਾ ਗੁਰੂ ਵਾਲੇ ਬਣਨ ਤੇ ਗਰਾਊਂਡਾਂ ਨਾਲ ਜੁੜਨ, ਨਸ਼ੇ ਪੱਤੇ ਤੋਂ ਦੂਰ ਰਹਿਣ।
ਹਾਂਜੀ, ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਹਾਂਜੀ। ਇਹੋ ਹੀ ਗਰਾਊਂਡ ਨਾਲ ਜ਼ਿਆਦਾਤਰ ਜੁੜਨ ਤੇ ਗੁਰੂ ਘਰ ਨਾਲ ਜੁੜਨ।
ਠੀਕ ਹੈ।
ਤੇ ਸਾਰਿਆਂ ਨਗਰ ਆਪਣਾ ਵਧੀਆ, ਬਹੁਤ ਵਧੀਆ, ਤੇ ਮਤਲਬ ਵੀ ਨਗਰ ਕੀਰਤਨ ਨਿਕਲਦੇ ਆ ਆਪਣੇ।
ਠੀਕ। ਸਾਡੇ ਨਾਲ ਹੋਰ ਵੀ ਭਾਈ ਸਾਹਿਬ ਮੌਜੂਦ ਨੇ। ਭਾਈ ਸਾਹਿਬ, ਪਿੰਡ ਦੇ ਦੁਆਲੇ ਨਗਰ ਕੀਰਤਨ ਸਜਾਇਆ ਜਾ ਰਿਹਾ ਕਿ ਜਾਂ ਬਾਹਰ ਵੀ ਕਿਤੇ ਜਾਣਾ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੇ ਪਿੰਡ ਦਾ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਸ਼ਰਧਾ ਪੂਰਵਕ ਨਾਲ ਪਿੰਡ ਦੇ ਚਾਰ ਚੁਫੇਰੇ ਆਪਣੇ ਪਿਆਰ ਸਤਿਕਾਰ ਨਾਲ ਹਰ ਸਾਲ ਕੀਤਾ ਜਾਂਦਾ ਹੈ। ਹਰ ਘਰ ਗਾੜੀ ਸਾਫ ਸਫਾਈ ਔਰ ਲੰਗਰ ਦਾ ਖਾਸ ਪ੍ਰਬੰਧ ਹੈ।
ਹੂੰ।
ਬਹੁਤ।
ਹੁਣ ਵੀ ਤਪਸਥਾਨ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੇ ਡੇਰੇ ਤੇ ਪਹੁੰਚੇ ਹੋ, ਚਾਹ ਦਾ ਲੰਗਰ ਪਾਣੀ ਛਕ ਰਿਹਾ, ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਵਾ, ਕੀ ਕਹਿਣਾ ਚਾਹੁੰਦੇ ਸੰਗਤ?
ਮੈਂ ਇਸ ਗੱਲ ਤੋਂ ਬਹੁਤ ਖੁਸ਼ ਹਾਂ ਕਿ ਹਰ ਸਾਲ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਦੇ ਦਰ ਤੇ ਹਾਜ਼ਰੀ ਭਰੀ ਜਾਂਦੀ ਹੈ ਤੇ ਲੰਗਰ ਪ੍ਰਸ਼ਾਦਾ ਇਸੇ ਤਰ੍ਹਾਂ ਹੀ ਚੱਲਦਾ ਹੈ।
ਬਾਬਾ ਜੀ ਕੁੱਲੀ ਵਾਲੇ ਵੀ ਜਦੋਂ ਆਏ ਸੀ, ਅਹ ਸੁਣਨ ਚ ਆਉਂਦਾ ਕਿ ਸਭ ਤੋਂ ਪਹਿਲਾਂ ਤੁਹਾਡੇ ਫੇਰੋਚੀਚੀ ਚ ਆਏ ਸੀ।
ਬਿਲਕੁਲ ਇਹ ਗੱਲ ਸਹੀ ਆ, ਸਭ ਤੋਂ ਪਹਿਲਾਂ ਪਿੰਡ ਫੇਰੋਚੇਚੀ ਵਿੱਚ ਹੀ ਉਹਨਾਂ ਨੇ ਆਪਣਾ ਚਰਨ ਪਾਏ ਸੀ।
ਹਾਂਜੀ।
ਕਾਫੀ ਲੰਮਾ ਟਾਈਮ ਇੱਥੇ ਰਹੇ ਉਹ।
ਹੂੰ।
ਇਸ ਤੋਂ ਬਾਅਦ ਫਿਰ ਉਹਨਾਂ ਨੇ ਅਗਲਾ ਪੜਾਅ ਸ਼ੁਰੂ ਕੀਤਾ।
ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਜਿਹੜੇ ਪਿੰਡ ਨੂੰ ਆਉਂਦੇ ਰਹੇ, ਉਸ ਪਿੰਡ ਛੱਡ ਕੇ ਦੁਬਾਰਾ ਵਾਪਸ ਨਹੀਂ ਆਏ। ਜਿੱਦਾਂ ਕਿ ਸਭ ਤੋਂ ਪਹਿਲਾਂ ਦੱਸਿਆ ਜਾਂਦਾ ਲਗਭਗ ਸੰਨ ਪਚੱਤਰ ਦੇ ਏਰਗੇਰ ਇਹ ਫੇਰੋਚੀਚੀ ਦੇ ਵਿੱਚ ਉਹਨਾਂ ਨੇ ਚਰਨ ਪਾਏ ਆਪਣੇ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਨਾਨੋਵਾਲ ਜਿੰਦਰ ਦੇ ਵਿੱਚ ਸਿੰਬਲ ਇੱਕ ਜਗ੍ਹਾ ਪੈਂਦੀ, ਉੱਥੇ ਵੀ ਰਹੇ ਆ। ਉਸ ਤੋਂ ਬਾਅਦ ਸੰਗਲ ਵਾਲੇ ਪੁਲ ਦੇ ਲਾਗੇ ਵੀ ਗੁਰਦੁਆਰਾ ਸਾਹਿਬ ਬਣਿਆ ਬਹੁਤ ਸ਼ਾਨਦਾਰ। ਉਸ ਤੋਂ ਬਾਅਦ ਜਿਹੜਾ ਸਾਡੇ ਪਿੰਡ ਨਾਨੋਵਾਲ ਖੁਰਦ ਵਿਖੇ ਵੀ ਪਹੁੰਚੇ। ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਸਾਰਾ ਕਿ ਕਿਸ ਤਰੀਕੇ ਦੇ ਨਾਲ ਸੰਤਾਂ ਮਹਾਂਪੁਰਸ਼ਾਂ ਨੇ ਜਿੱਥੇ ਜਿੱਥੇ ਵੀ ਗਏ ਆ, ਉੱਥੇ ਉੱਥੇ ਜਿਹੜਾ ਆ ਅਹ ਪਾਰੋਤਾਰਾ ਕੀਤਾ, ਸੰਗਤਾਂ ਦੀਆਂ ਮਨੋਕਾਮਨਾ ਅਰਦਾਸਾਂ ਹਰ ਥਾਂ ਤੇ ਜਿਹੜੀਆਂ ਪੂਰੀਆਂ ਕੀਤੀਆਂ। ਬਹੁਤ ਬਹੁਤ ਧੰਨਵਾਦ ਸੰਗਤਾਂ ਦੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਗੁਰਸਿੱਖੀ ਦੇ ਨਾਲ ਹਰ ਬੱਚਾ ਜੁੜ ਸਕੇ। ਬਹੁਤ ਵਧੀਆ ਵਿਚਾਰ ਭਾਈ ਸਾਹਿਬ ਉਹਨਾਂ ਦੇ ਕਿ ਜਿਹੜਾ ਸਿੱਖ ਬੱਚਿਆਂ ਨੂੰ ਜਿਹੜਾ ਆਪਣੇ ਨਾਲ ਜਿਹੜਾ ਇਹ ਜੋੜ ਕੇ ਰੱਖਣਾ ਆ, ਹਰ ਬੱਚੇ ਨੂੰ ਆਪਣੇ ਨਾਲ ਜੋੜ ਕੇ ਰੱਖਣਾ ਤਾਂ ਕਿ ਉਹ ਕੇਸਾਧਾਰੀ ਹੋਵੇ, ਅੰਮ੍ਰਿਤ ਛਕੇ, ਨਾਮ ਬਾਣੀ ਸਿਮਰਨ ਦੀਆਂ ਦਾਤਾਂ ਬਖਸ਼ੀਆਂ ਜਾਣ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।